ਮੈਂ ਓਵਰਆਲ ਦੇਖ ਰਿਹਾ ਕਿ ਆਮ ਆਦਮੀ ਪਾਰਟੀ ਦੇ ਘਰ ਦੇ ਅੰਦਰ ਖਲਾਰਾ ਪੈ ਰਿਹਾ, ਸਥਾਨਕ ਵਰਕਰ ਨਾਰਾਜ਼ ਤੇ ਨਿਰਾਸ਼ ਹੈ, ਖਾਸ ਕਰਕੇ ਉਹ ਦਿੱਲੀ ਵਾਲੀਆਂ ਟੀਮਾਂ ਤੋਂ ਕਿ ਆਉਂਦੇ ਨੇ, ਅਗਲੇ ਨੂੰ ਫੜਾ ਜਾਂਦੇ ਨੇ, ਦੂਏ ਨੂੰ ਕਹਿ ਲੈ ਵੀ ਹੁਣ ਤੂੰ ਲੁੱਟ ਲੈ, ਮੈਂ ਚੱਲਿਆ। ਲੋਕਾਂ ਦੇ ਮਨਾਂ 'ਚ ਇਹ ਪਾਪ ਕਰ ਗਈ ਗੱਲ। ਮੈਂ ਨਾ ਛੋਟੇ ਹੁੰਦਿਆਂ ਦਿੱਲੀ 'ਚ ਇੱਕ ਵਰਤਾਰਾ ਸੁਣਿਆ, ਕਿਉਂਕਿ ਜਦੋਂ ਪਲੱਸ 1 ਪਲੱਸ 2 'ਚ ਪੜ੍ਹਦੇ ਸੀ, ਉਹ ਕਹਿੰਦੇ ਵੀ ਦਿੱਲੀ ਦੇ ਚਾਂਦਨੀ ਚੌਂਕ ਵਾਲੇ ਖੇਤਰ ਖੁੱਤਰ 'ਚ ਲੰਘੋ ਨਾ ਤਾਂ ਉੱਥੇ ਬੰਦੇ ਹੁੰਦੇ ਨੇ, ਉਹਨਾਂ ਦਾ ਏਰੀਆ ਹੁੰਦਾ ਕਿ ਉਹ ਬੰਦਾ ਖਰੀਦ ਲੈਂਦੇ ਨੇ ਤੁਰਿਆ ਜਾਂਦਾ, ਕਿ ਵੀ ਆਹ ਤੁਰਿਆ ਜਾਂਦਾ ਬੰਦਾ, ਇਹਦੀ ਜੇਬ 'ਚ ਇੰਨੇ ਪੈਸੇ ਹੋਣਗੇ, ਇੰਨੇ 'ਚ ਸੌਦਾ ਹੋ ਗਿਆ, ਨਾਲ ਵਾਲੇ ਬੰਦੇ ਨੂੰ ਵੇਚ ਦਿੰਦੇ ਨੇ ਕਿ ਲੈ ਵੀ ਤੂੰ ਇਹਨੂੰ ਲੁੱਟ ਲੈ। ਪਰ ਕਹਿੰਦੇ ਜੇ ਉਹਦੀ ਹੱਦ ਟੱਪ ਜਵੇ ਬੰਦਾ, ਫਿਰ ਉਹ ਅਗਲੇ ਨੂੰ ਵੇਚ ਦਿੰਦੇ ਨੇ ਕਿ ਵੀ ਇਹਦੇ ਕੋਲ ਇੰਨੇ ਆ, ਮੈਨੂੰ ਪੈਸੇ ਦੇ ਦੇ, ਹੁਣ ਅਗਲੀ ਤੇਰੇ ਏਰੀਏ 'ਚ ਆ ਗਿਆ, ਤੂੰ ਲੁੱਟ ਲਈ। ਸੋ ਕਹਿੰਦੇ ਇਦਾਂ ਚੱਲਦਾ। ਪਹਿਲਾਂ ਇੱਥੇ ਮਤਲਬ ਆ ਗਏ ਜੀ ਦੁਰਗੇਸ਼ ਪਾਠਕ ਤੇ ਸੰਜੇ ਸਿੰਘ, ਉਹ ਚੱਲ ਗਏ ਤਾਂ ਅਗਲੇ ਨੂੰ ਦੇ ਗਏ ਕਿ ਲਓ ਜੀ ਭਾਈ ਹੁਣ ਰਾਘਵ ਚੱਢਾ ਜੀ ਤੁਸੀਂ ਸਾਂਭੋ। ਰਾਘਵ ਚੱਢਾ ਜੀ ਤੋਰੇ ਤਾਂ ਸੰਦੀਪ ਪਾਠਕ ਜੀ ਆ ਗਏ, ਸੰਦੀਪ ਪਾਠਕ ਜੀ ਤੋਰੇ ਤਾਂ ਹੁਣ ਮਨੀਸ਼ ਸਿਸੋਦੀਆ ਹੋਰੀ ਆ ਗਏ, ਮਗਰੇ ਕੇਜਰੀਵਾਲ ਵੀ ਆ ਗਿਆ। ਮਤਲਬ ਕਿਤੇ ਐਂ ਤਾਂ ਨਹੀਂ ਕਿ ਬਾਰੀ ਸਿਰ ਕਿ ਭਾਈ ਇਹ ਤੇਰੇ ਏਰੀਏ 'ਚ ਆ ਗਿਆ ਹੁਣ ਬੰਦਾ, ਹੁਣ ਤੇਰੀ ਵਾਰੀ ਤੇਰੀ ਵਾਰੀ। ਤੇ ਇਹਦੇ ਨਾਲ ਆਮ ਆਦਮੀ ਪਾਰਟੀ ਦਾ ਉਹ ਵਰਕਰ ਜਿਹੜਾ 4 ਐਮਪੀਆਂ ਦੇ ਸਮੇਂ ਨਾਲ ਖੜਿਆ ਸੀ, ਜਿਹੜਾ ਵਿਰੋਧੀ ਧਿਰ ਦੀ ਸਰਕਾਰ ਸਮੇਂ ਜਦੋਂ ਵਿਰੋਧੀ ਧਿਰ ਚ ਆਈ ਸੀ ਆਮ ਤਦ ਖੜਾ ਸੀ, ਉਹ ਨਾਰਾਜ਼ ਤੇ ਨਿਰਾਸ਼ ਘਰੇ ਬੈਠਾ। ਉਹ ਤੋਂ ਬਾਅਦ ਜਿਹੜਾ ਨਵਾਂ ਵਰਕਰ ਸੀ ਹੁਣ ਉਹ ਵੀ ਟੁੱਟ ਰਿਹਾ। ਕੀ ਇਹ ਟੁੱਟ ਭੱਜ ਦੇ ਵਿੱਚੋਂ ਫਿਰ ਵੀ ਦੇਖਦੇ ਹੋ ਕਿ ਆਮ ਆਦਮੀ ਪਾਰਟੀ ਦਾ ਵਜੂਦ ਹੈਗਾ? ਮੈਂ ਸਰਦਾਰ ਹਮੀਰ ਸਿੰਘ ਜੀ ਤੋਂ ਟਿੱਪਣੀ ਚਾਹੁੰਦਾ, ਫਿਰ ਮੈਂ ਪ੍ਰੋਫੈਸਰ ਸਾਹਿਬ ਕੋਲ ਜਾਣਾ।
ਨਾਰਮਲੀ ਇਹ ਹੈ ਕਿ ਜਿਹੜਾ ਕਲਚਰ ਹੈ ਇਹਨਾਂ ਦਾ, ਆਰਗੇਨਾਈਜੇਸ਼ਨ ਦਾ ਕਲਚਰ ਨਹੀਂ ਹੈ। ਕਿਤੇ ਕੋਈ ਲੋਕਲ ਕਮੇਟੀ, ਕਿਤੇ ਕੋਈ ਡਿਸਟ੍ਰਿਕਟ ਕਮੇਟੀ, ਕਿਤੇ ਕੋਈ ਹੋਰ, ਜਿਹੜੀ ਐਜ ਏ ਆਰਗੇਨਾਈਜੇਸ਼ਨ ਮੀਟਿੰਗਾਂ ਹੁੰਦੀਆਂ ਨੇ, ਉਹਦੇ ਕੋਈ ਅਧਿਕਾਰ ਹੁੰਦੇ ਨੇ, ਕੋਈ ਗੱਲ ਹੈ। ਇਹ ਤਾਂ ਇਹੀ ਕਹਿੰਦੇ ਨੇ ਕਿ ਲੀਡਰ ਕੇਵਲ ਕੇਜਰੀਵਾਲ ਹੈ, ਬਾਕੀ ਸਾਰੇ ਵਲੰਟੀਅਰ ਨੇ। ਉਹ ਬਾਰ-ਬਾਰ ਕਹਿ ਕੇ ਜਦੋਂ ਥੋੜਾ ਜਿਹਾ ਵਿੱਚ ਰੌਲਾ ਰੂਲਾ ਜਿਹਾ ਪੈਂਦਾ ਹੈ, ਕਈ ਵਾਰ ਕੇਜਰੀਵਾਲ ਆ ਕੇ ਕਹਿੰਦਾ ਮੰਗਣੇ ਮਤ ਆਣਾ ਜਹਾਂ ਕੁਛ, ਸੇਵਾ ਕਰਨੀ ਹੈ ਕਰੋ ਨਹੀਂ ਤਾਂ ਜਾਓ। ਉਹ ਕਹਿੰਦੇ ਮੰਗਣ ਦਾ ਹੱਕ ਤੇ ਦੇਣ ਦਾ ਹੱਕ ਪੈਗੰਬਰ ਤੋਂ ਮੰਗੀਦਾ ਨਹੀਂ ਹੁੰਦਾ, ਤੇ ਮਤਲਬ ਦਰਖਾਸਤ ਕੀਤੀ ਜਾਂਦੀ, ਉਹ ਹੱਥ ਜੋੜੀਦੇ ਹੁੰਦੇ ਨੇ, ਜੇ ਮਨ ਮਿਹਰ ਪੈ ਜੇ ਤਾਂ ਦੇ ਦਿੰਦਾ, ਐਜ ਏ ਰਾਈਟ ਨਹੀਂ ਕੁਝ ਮੰਗੀਦਾ ਕਹਿੰਦਾ। ਉਹ ਤਾਂ ਹੁਣ ਪਹਿਲਾਂ ਸਾਡੇ ਪ੍ਰਧਾਨ ਮੰਤਰੀ ਸਾਹਿਬ ਵੀ ਨਾਨ ਬਾਇਓਲੋਜੀਕਲ ਹੋ ਗਏ, ਕੇਜਰੀਵਾਲ ਪਹਿਲਾਂ ਹੀ ਉਹੋ ਜਿਹਾ ਬਣਿਆ ਹੋਇਆ ਮਤਲਬ ਆਪਣੀ ਪਾਰਟੀ 'ਚ ਕਿ ਇਹ ਤਾਂ ਚੈਲੰਜ ਹੀ ਨਹੀਂ ਹੈ ਕੋਈ ਇਸ ਲੀਡਰਸ਼ਿਪ ਨੂੰ। ਪਰ ਇਹ ਵਾਕਈ ਹਰ ਇੱਕ ਨੂੰ ਇਹ ਲੱਗਦਾ ਹੁੰਦਾ, ਜਿਵੇਂ ਕਹਿੰਦੇ ਨੇ ਬਹੁਤ ਸਿਆਣੇ ਬੰਦੇ ਤਾਂ ਕਿਤੇ ਦੂਰੋਂ ਦੇਖ ਕੇ ਪਰਖ ਜਾਣ, ਜਦ ਐਡੇ ਐਡੇ ਬੰਦੇ ਪਰਖ ਨਹੀਂ ਸਕੇ। ਹੁਣ ਚੀਜ਼ਾਂ ਜਿਹੜੀਆਂ ਬਾਹਰ ਨਿਕਲਦੀਆਂ ਨੇ ਕਿ JNU ਦੇ ਪ੍ਰੋਫੈਸਰ ਜੀ, ਜੋਗਿੰਦਰ ਯਾਦਵ ਵਰਗੇ ਪੋਲੀਟੀਕਲ ਸਾਇੰਟਿਸਟ, ਐਡਮਿਰਲ ਰਾਮਦਾਸ ਵਰਗੇ ਵੱਡੇ ਬੰਦੇ, ਪ੍ਰਸਾਦ ਭੂਸ਼ਣ ਵਰਗੇ, ਸ਼ਾਂਤੀ ਭੂਸ਼ਣ ਵਰਗੇ ਵੱਡੇ ਲਾਅ ਮਿਨਿਸਟਰ ਉਦੋਂ ਦੇ ਰਹੇ, ਕਿ ਵਰਲਡ ਇਕਨੋਮਿਕ ਫੋਰਮ ਦਾ ਏਜੰਡਾ ਲੈ ਕੇ ਆਇਆ ਕਿੱਧਰੋਂ, ਤੇ ਉਹਨੇ ਇਹ ਸਾਰਾ ਕੁਝ ਦਿੱਤਾ, ਤੇ ਜਿਹੜੀ ਐਂਟੀ ਕਰਪਸ਼ਨ ਮੂਵਮੈਂਟ ਹੀ ਉੱਥੋਂ ਆਏ। ਜੇ ਉਹ ਟਪਲਾ ਖਾ ਸਕਦੇ ਨੇ ਤਾਂ ਵਿਚਾਰੇ ਆਮ ਲੋਕਾਂ ਨੂੰ ਤਾਂ ਮਾਫ ਕਰਨਾ ਚਾਹੀਦਾ ਥੋੜਾ ਜਿਹਾ, ਉਹ ਉਸ ਲੈਵਲ ਤੇ ਨਹੀਂ ਸੋਚ ਸਕਦੇ। ਦੂਜੀ ਗੱਲ, ਮੈਨੂੰ ਲੱਗਦਾ ਮਨੁੱਖ ਦੀ ਇੱਕ ਫਿਤਰਤ ਵੀ ਹੈ, ਕਹਿੰਦੇ ਬਹੁਤ ਜ਼ਿਆਦਾ ਸਿਆਣੇ ਬੰਦੇ ਤਾਂ ਦੂਰੋਂ ਸਿੱਖਦੇ ਨੇ ਕਿ ਉਹ ਦੇਖੋ ਉੱਥੇ ਕੀ ਹੋਇਆ ਸੀ, ਪਰ ਆਮ ਬੰਦਾ ਉਨਾ ਚਿਰ ਨਹੀਂ ਸਿੱਖਦਾ ਵੀ ਇਹ ਅੱਗ ਹੈ ਜਿੰਨਾ ਚਿਰ ਉਂਗਲੀ ਫੁਕਾ ਨਹੀਂ ਲੈਂਦਾ ਆਪਣੀ।
ਤੇ ਉਹ ਉਂਗਲੀਆਂ ਫੁੱਕਦੀਆਂ ਨੇ ਤਾਂ ਜਾ ਕੇ ਹਰੇਕ ਨੂੰ ਲੱਗਦਾ ਮੇਰਾ, ਉਹਨੂੰ ਐਂ ਜਚੀ ਜਾਂਦਾ ਮੇਰੇ ਨਾਲ ਨਹੀਂ ਹੋਏਗਾ, ਮੇਰੇ ਨਾਲ ਸ਼ਾਇਦ ਬਚ ਜੇ, ਖਬਰ ਇਹ ਤਾਂ ਦੂਜੇ ਨਾਲ ਹੋ ਗਿਆ, ਤੀਜੇ ਨਾਲ ਬਚ ਜੇ। ਸ਼ਾਇਦ ਇਹ ਹਿਊਮਨ ਸਾਈਕੋਲੋਜੀ ਵੀ ਹੈ ਇੱਕ, ਇਹੀ ਬੰਦੇ ਨੂੰ ਪੋਜ਼ਿਟਿਵਿਟੀ ਦੇਈ ਰੱਖਦੀ ਹੈ, ਨਹੀਂ ਤਾਂ ਫਿਰ ਬੰਦੇ ਬਿਲਕੁਲ ਹੀ ਦੂਸਰੇ ਪਾਸੇ ਚਲੇ ਜਾਣ। ਇਸ ਕਰਕੇ ਇਹ ਜਿਹੜੀ ਗੱਲ ਹੈ ਕਿ ਆਮ ਆਦਮੀ ਪਾਰਟੀ ਦੇ ਪੰਜਾਬ 'ਚ ਜਿਹੜੇ ਓਰੀਜਨਲ ਬੰਦੇ ਸੀ ਸ਼ੁਰੂਆਤੀ ਦੌਰ ਤੋਂ, ਉਹਨਾਂ 'ਚ ਕੌਣ ਨਾਲ ਹੈ ਜੀ? ਤੁਸੀਂ ਸੁੱਚਾ ਸਿੰਘ ਛੋਟੇ ਫਰੋ ਵਰਗੇ ਕਨਵੀਨਰ ਜਿਹੜੇ ਗੱਡੀ 'ਚ ਵਿਚਾਰਾ ਸਰਾਣਾ ਰੱਖ ਕੇ ਤੁਰਿਆ ਫਿਰਿਆ ਸਾਰੇ ਪੰਜਾਬ 'ਚ, ਉਹਨਾਂ ਨੂੰ ਕੱਢ ਕੇ ਪਰਾਂ ਮਾਰਿਆ। ਜਿਹੜਾ ਐਲੀਗੇਸ਼ਨ ਲਾਇਆ ਉਹ ਵੀ ਸਾਬਤ ਨਹੀਂ ਕੀਤਾ ਮੁੜ ਕੇ, ਵੀ ਜਿਹੜਾ ਤੁਹਾਡਾ ਲਾਇਆ ਹੋਇਆ ਸੀ ਦੋਸ਼, ਇਹ ਤਾਂ ਤੁਹਾਡੀ ਜ਼ਿੰਮੇਵਾਰੀ ਬਣਦੀ ਸੀ ਕਿ ਇਹਨੂੰ ਤੁਸੀਂ ਕੁਝ ਕਰਨਾ ਸੀ ਉਸ ਲੈਵਲ ਤੇ। ਗੁਰਪ੍ਰੀਤ ਘੁੱਗੀ ਉਡਾਰੀ ਮਾਰ ਗਿਆ, ਉਸ ਤੋਂ ਬਾਅਦ ਫੇਰ ਵੀ ਇਹ ਤਾਂ ਕੁਝ ਨਹੀਂ ਹੈ, ਪ੍ਰਧਾਨ ਉਹਨੂੰ ਵੀ ਬਣਾਇਆ ਸੀ ਕਨਵੀਨਰ। ਜੇ ਕਨਵੀਨਰਾਂ ਦਾ ਹਾਲਤ ਇਹ ਹੈ ਤੇ ਨਵਜੋਤ ਸਿੱਧੂ ਆਪ ਕਹਿੰਦਾ ਰਿਹਾ ਕਿ ਜੀ ਜਦੋਂ ਚਲਾ ਗਿਆ ਕੇਜਰੀਵਾਲ ਨੇ ਕਿਹਾ ਕਿ ਤੇਰੀ ਵਾਈਫ ਨੂੰ ਦੇ ਦਿੰਦੇ ਆ ਇੱਕ ਟਿਕਟ, ਤੂੰ ਸਾਡੇ ਲਈ ਪ੍ਰਚਾਰ ਕਰ, ਕਹਿੰਦੇ ਮੁੜ ਕੇ ਟੈਲੀਫੋਨ ਚੁੱਕਣਾ ਹੀ ਬੰਦ ਹੋ ਗਿਆ। ਤੇ ਫਿਰ ਉਹ congress ਚ ਆਇਆ, congress ਨੇ ਪ੍ਰਧਾਨ ਬਣਾਤਾ ਤੇ ਚਲੋ ਬਾਅਦ ਚ ਜੋ ਹੋਇਆ ਉਹਦੇ ਕੋਲੇ ਸਭ ਦੇ ਸਾਹਮਣੇ ਹੈ। ਬਹੁਤ ਬੜੇ ਬੜੇ ਜਿਹੜੇ ਪਹਿਲਾਂ ਵਾਲੇ ਬੰਦੇ ਸੀਗੇ ਉਹ ਸਾਰੇ ਬੰਦੇ ਨਿਰਾਸ਼ ਹੋ ਕੇ ਬੈਠੇ। ਪਹਿਲਾਂ ਤਾਂ ਐਮਪੀ ਦੇਖ ਲਓ ਪੰਜਾਬ ਦੇ, ਡਾਕਟਰ ਧਰਮਵੀਰ ਗਾਂਧੀ ਤੋਂ ਲੈ ਕੇ ਜਿਹੜੇ ਬੰਦੇ ਡਿਫਰੈਂਟ ਟਾਈਪ ਦੇ ਬਣੇ ਸੀਗੇ, ਉਹਨਾਂ ਚੋਂ ਕੌਣ ਨਾਲ? ਕੱਲਾ ਭਗਵੰਤ ਰਹਿ ਗਿਆ ਸੀ ਲਾਸਟ ਦੇ ਵਿੱਚ ਨਾਲ ਪਾਰਟੀ ਦੇ, ਮਤਲਬ ਬਾਕੀ ਤਾਂ ਚਾਰ ਦੇ ਚਾਰ ਤੇ ਜਿਹੜੇ ਦੂਜੇ ਕੈਂਡੀਡੇਟ ਸੀ ਉਹ ਵੀ ਚਲੇ ਗਏ ਸੀ। ਹੁਣ ਕੀ ਹਾਲਤ ਹੈ ਇਹਨਾਂ ਦੀ? ਹੁਣ ਤਾਂ ਸਾਰੀ ਪਾਰਟੀ ਪੰਜਾਬ ਚ ਆ ਕੇ ਬਹਿ ਗਈ। ਜਾਂ ਤਾਂ ਇਹਨਾਂ ਨੇ ਫੈਸਲਾ ਕਰ ਲਿਆ ਵੀ ਨੈਸ਼ਨਲ ਨੂੰ ਛੱਡੋ, ਪੰਜਾਬ ਵੀ ਵਗ ਗਿਆ ਤਾਂ ਕਾਸੇ ਜੋਗੇ ਨਹੀਂ ਰਹਿਣੇ, ਪਾਰਟੀ ਕਿਤੇ ਖੜੀ ਹੋ ਨਹੀਂ ਕਰਨੀ ਮੁੜ ਕੇ। ਇਹ ਪੋਲੀਟੀਕਲ ਆਦਮੀ ਹੋ ਨਹੀਂ ਹੈ, ਇਹ ਹਵਾ ਦੇ ਘੋੜੇ ਆਏ, ਮਲਾਈ ਖਾਓ ਜਾਓ, ਜਦ ਚੋਣ ਆਏਗੀ ਫਿਰ ਕਿਤੇ ਭੇਜ ਦਾਂਗੇ ਵਲੰਟੀਅਰ ਕਹਿ ਕੇ ਬੰਦੇ। ਤਰੱਦਦ ਨਹੀਂ ਕਰਨਾ, ਐਜੀਟੇਸ਼ਨ ਨਹੀਂ ਕਰਨੀ, ਵਿਰੋਧੀ ਧਿਰ ਦਾ ਰੋਲ ਨਹੀਂ ਨਿਭਾਉਣਾ, ਕਿਤੇ ਜਾ ਕੇ ਕੋਈ ਗੱਲ ਨਹੀਂ ਕਰਨੀ। ਦਿੱਲੀ ਦੀ ਮਿਊਨਿਸਪੈਲਿਟੀ ਦੇ ਵਿੱਚ ਮੇਅਰ ਦੀ ਚੋਣ ਸੀ, ਛੱਡ ਦੋ, ਆਪਾਂ ਨਹੀਂ ਲੜਨੀ, ਜਿੱਧਰ ਮਰਜ਼ੀ ਚਲੇ ਜਾਣ। ਮਤਲਬ ਫਾਈਟਰ ਹੈ ਹੀ ਨਹੀਂ। ਲੋਕਾਂ 'ਚ ਭੁਲੇਖਾ ਕੀ ਹੈ ਕਿ ਫਾਈਟਰ ਆਦਮੀ ਨੇ,
ਫਾਈਟਰ ਹੈ।
ਇਹ ਉਧਰੋਂ ਆਏ। ਇੱਕ ਤੁਸੀਂ ਇਹ ਤਾਂ ਦੇਖੋ ਨਾ ਇਲਿਊਜਨ ਨੈਰੇਟਿਵ ਇਹਨਾਂ ਨੇ ਕੀ ਸਿਰਜ ਦਿੱਤਾ ਕਿ ਸੰਘਰਸ਼ ਚੋਂ ਆਏ ਨੇ। ਕਿਹੜੇ ਸੰਘਰਸ਼ ਚੋਂ ਆਏ ਨੇ ਜੀ? ਇਹ ਉਸ ਸੰਘਰਸ਼ ਚੋਂ ਆਏ ਨੇ ਜਿੱਥੇ 24 ਘੰਟੇ ਕਾਰਪੋਰੇਟ ਮੀਡੀਆ ਦੀ, ਜਿਹਨੂੰ ਅੱਜ ਕੱਲ੍ਹ ਗੋਦੀ ਮੀਡੀਆ ਕਹਿੰਦੇ ਨੇ, ਤੋਪਾਂ 24 ਘੰਟੇ ਮੀਡੀਆ ਰਹੀਆਂ। ਇਹ ਮੀਡੀਆ ਪ੍ਰੋਡਕਟ ਗਰੁੱਪ ਹੈ ਉਦੋਂ ਦਾ, ਤੇ ਜਿਹਦੇ ਕਰਕੇ ਜਦ ਰੋਜ਼ ਮੀਡੀਆ ਇਸੇ ਦੀ ਗੱਲ ਕਰੂ ਵੀ ਦੇਸ਼ ਚੋਂ ਕੁਝ ਵਾਪਰੇ ਨਹੀਂ ਰਿਹਾ, ਇੱਕੋ ਆ ਗਏ ਨੇ ਇਸ ਲੈਵਲ ਦੇ ਬੰਦੇ ਦੁਨੀਆ ਨੂੰ ਤਾਰਨ ਦੇ ਵਾਸਤੇ, ਤੇ ਆਪ ਹੀ ਲੱਗ ਜਾਂਦੇ ਨੇ ਲੋਕ ਤਾਂ ਦੂਰ ਬੈਠੇ ਫਿਰ ਵੀ ਚਲੋ ਠੀਕ ਹੈ, ਹਵਾ ਬਣ ਜਾਂਦੀ ਹੈ ਉਸ ਲੈਵਲ ਦੇ ਉੱਤੇ। ਤੇ ਕਾਂਸੀ ਰਾਮ ਨਹੀਂ ਹੈ, ਬਾਕੀ ਨਹੀਂ ਹੈ ਜਿਹਨੂੰ ਮੀਡੀਆ ਨਫ਼ਰਤ ਕਰਦਾ ਕਿ ਇਹਦੇ ਬਾਵਜੂਦ ਤੁਸੀਂ ਪਾਰਟੀ ਖੜੀ ਕਰਨੀ ਹੁੰਦੀ ਹੈ।
ਇਹ ਕਿਸਾਨ ਅੰਦੋਲਨ ਨੂੰ ਉਲਟਾ ਦਿਖਾਉਂਦਾ ਰਿਹਾ ਜੀ, ਕਿਸਾਨ ਅੰਦੋਲਨ ਨੂੰ ਇਹੀ ਮੀਡੀਆ ਉਲਟਾ ਦਿਖਾਉਂਦਾ ਰਿਹਾ।
ਤੇ ਸਾਰੀਆਂ ਚੀਜ਼ਾਂ ਦੇ ਖਿਲਾਫ ਸਾਰੇ ਅੰਦੋਲਨ ਵੀ, ਜੇ ਪੋਲਿਟਿਕਸ ਦੀ ਵੀ ਮੈਂ ਗੱਲ ਕਰਾਂ, ਜਦੋਂ ਪਾਰਟੀ ਖੜੀ ਕਰਨੀ ਹੁੰਦੀ ਹੈ ਸਾਲਟ, ਤਾਂ ਉਹ ਡੈਡੀਕੇਟਡ ਵਰਕਰ ਖੜੇ ਕਰਦੀ ਹੈ ਜਿਹੜੇ ਤਮਾਮ ਚੀਜ਼ਾਂ ਨੂੰ ਰੌਂਦ ਕੇ ਤੇ ਅੱਗੇ ਵਧਦੇ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਹੁਣ ਕੀ ਹੋਇਆ, ਜਿਹੜੇ ਅਹਿਬਾਬ ਗਰੇਵਾਲ ਦੀ ਵੀ ਆਪਾਂ ਗੱਲ ਕਰਦੇ ਹਾਂ, ਉਹਨਾਂ ਨੂੰ ਕਿਹਾ ਗਿਆ, ਉਹ ਐਤਕੀ ਦਾਅਵੇਦਾਰ ਸੀਗੇ ਟਿਕਟ ਦੇ ਇੱਥੇ, ਕਿਉਂਕਿ ਪਹਿਲਾਂ ਆਪ ਲੜੀ 17 ਦੇ ਵਿੱਚ, ਚਲੋ 22 ਚ ਕੁਝ ਕਹਿਤਾ। ਉਹਨੂੰ ਕਿਹਾ ਗਿਆ ਕਿ ਇਹ ਹਿੰਦੂ ਸੀਟ ਹੈ, ਇਸ ਲਈ ਤੈਨੂੰ ਟਿਕਟ ਨਹੀਂ ਦਿੱਤੀ ਜਾ ਸਕਦੀ।
ਵਾਹ ਵੀ ਵਾਹ।
ਇਹ ਆਮ ਆਦਮੀ ਪਾਰਟੀ ਦਾ ਇੱਕ ਲੌਜਿਕ ਹੈ ਉਸ ਸਾਰੇ ਮਾਮਲੇ ਦੇ ਵਿੱਚ। ਦੂਜੀ ਗੱਲ, ਉਹਦੀ ਵੂਮਨ ਸੈੱਲ ਦੀ ਜਿਹੜੀ ਚੇਅਰਪਰਸਨ ਹੈ, ਉਹ ਬੀਬੀ ਨੇ ਆ ਕੇ ਓਪਨਲੀ ਇਹ ਕਿਹਾ ਕਿ ਸਾਰੇ ਦਿੱਲੀ ਦੇ ਕਾਬਜ਼ ਹੋ ਗਏ ਤੇ ਚੇਅਰਮੈਨੀਆਂ, ਸਾਰੇ ਬੰਦੇ ਇਹੀ ਕਹਿੰਦੇ ਨੇ ਮੈਂ ਚੇਅਰਮੈਨੀ ਲੈਣ ਨਹੀਂ ਆਇਆ। ਤੁਸੀਂ ਭਾਈ ਲਾਸਟ ਤੱਕ ਉਡੀਕਿਆ, ਜਦ ਚੇਅਰਮੈਨੀਆਂ ਨਹੀਂ ਆਈਆਂ ਫੇਰ ਸਾਰਿਆਂ ਨੇ ਕਿਸੇ ਨੂੰ ਟਿਕਟ ਨਹੀਂ ਮਿਲੀ, ਉਦੋਂ ਬਾਅਦ ਤੁਸੀਂ ਖੜੇ ਹੋ ਰਹੇ ਹੋ। ਹੁਣ ਤੱਕ ਤਾਂ ਤੁਸੀਂ ਡਿਫੈਂਡ ਕਰਦੇ ਆ ਰਹੇ ਹੋ। ਇਸ ਲਈ ਆਪਣੇ ਆਪ ਨੂੰ ਹੁਣ ਤੁਸੀਂ ਵੀ ਚੀਚੀ ਨਾਲ ਖੂਨ ਡੋਲ ਕੇ ਸ਼ਹੀਦ ਨਾ ਬਣੋ।
ਹੂੰ ਹੂੰ
ਹੈ ਤੁਸੀਂ ਵੀ ਚੱਲ ਫਿਰ ਵੀ ਦੂਜਿਆਂ ਨਾਲੋਂ ਵਧੀਆ, ਤੇ ਹੁਣ ਵੀ ਬੋਲੇ ਹੋ, 1.75 ਸਾਲ ਰਹਿੰਦੇ ਨੇ, ਨਹੀਂ ਤਾਂ 1.75 ਸਾਲ ਵੀ ਇੱਧਰ ਉੱਧਰ ਕਰਦੇ ਰਹਿੰਦੇ।
ਹੁਣ ਵੀ ਬੋਲੀਏ, ਹੁਣ ਵੀ ਬੋਲ।
ਤੇ ਅੱਜ ਕੱਲ ਤੁਸੀਂ ਦੇਖੋ ਕਿ ਉੱਥੇ ਲਿਆਂਦੇ ਇੱਕ ਸੱਜਣ ਅੱਜ ਉਦਯੋਗਪਤੀ, ਕੀ ਕੋਹਲੀ ਆ ਉਹਨਾਂ ਦਾ ਨਾਂ, ਜਿਹੜੇ ਹਲਕਾ ਇੰਚਾਰਜ ਬਣਾਤੇ ਅੱਜ
ਹੂੰ। ਜਲੰਧਰ ਚ
ਜਲੰਧਰ ਚ ਲਿਆ ਕੇ, ਤੇ ਉਹ ਉਹੀ ਕੋਹਲੀ ਨੇ ਜਿਨ੍ਹਾਂ ਨੇ ਕਹਿੰਦੇ ਨੇ ਜਿਹੜੇ ਅੰਗੁਰਾਲ ਸੀਗੇ ਆਮ ਆਦਮੀ ਪਾਰਟੀ ਚੋਂ ਤੋੜ ਕੇ bjp ਚ ਮਿਲਾਏ ਸੀਗੇ,
ਸੁਸ਼ੀਲ ਰਿੰਕੂ, ਬਿਲਕੁਲ ਜੀ।
ਤੇ ਰਿੰਕੂ bjp ਚਲ ਗਏ, ਇਹਨਾਂ ਦਾ ਕੈਂਡੀਡੇਟ ਅਨਾਉਂਸ ਕੀਤਾ ਕਿਤਾ ਆ, ਤੇ ਉਹ bjp ਚੋਂ ਜੇ ਬੰਦਾ ਲੈ ਕੇ ਗਿਆ, ਜਨਰਲ ਪਰਸੈਪਸ਼ਨ ਹੈ, ਤਾਂ ਤੁਸੀਂ ਕਿਹਦੇ ਨਾਲ ਹੋ?
ਹੂੰ ਹੂੰ
ਫਿਰ ਤੁਸੀਂ ਉਸੇ ਨੂੰ ਫੇਰ ਲਿਆ ਰਹੇ ਹੋ ਮੁੜ ਕੇ, ਤੁਹਾਡੇ ਨਾਲ ਉਹਨੂੰ ਨਾਲ ਤੁਸੀਂ ਉਹਦਾ ਇੰਚਾਰਜ ਵੀ ਬਣਾ ਰਹੇ ਹੋ।
ਬਿਲਕੁਲ।
ਅਜੇ 1.5 ਸਾਲ ਹੈ, ਹੁਣ ਕੀ ਕਰ ਰਹੇ ਨੇ? ਜਦੋਂ ਦਾ ਮਨੀਸ਼ ਸਿਸੋਦੀਆ ਆਇਆ, ਉਹ ਡੇਲੀ ਸਵੇਰੇ ਆਨਲਾਈਨ ਮੀਟਿੰਗ ਲਈ ਜਾ ਰਹੀ ਹੈ ਐਮਐਲਏ ਦੀ। ਐਮਐਲਏ ਜਿਹਨੂੰ ਝਿੜਕਾਂ ਪੈਂਦੀਆਂ ਨੇ ਕਿ ਫਲਾਨੀ ਜਗ੍ਹਾ ਕਿਉਂ ਨਹੀਂ ਗਿਆ ਉਦਘਾਟਨ ਕਰਨ, ਮੇਰੇ ਕੋਲ ਫੀਡਬੈਕ ਹੈ ਫਲਾਨੀ। ਐਮਐਲਏ ਤੋਂ ਮਿਲਣ ਦਾ ਸਮਾਂ ਮੰਗਦੇ ਨੇ, 2-2 ਮਹੀਨੇ ਹੋ ਗਏ ਇੱਕ ਸਿੰਗਲ ਬੰਦੇ ਨੂੰ ਮਿਲ ਨਹੀਂ ਰਿਹਾ। ਇਦੋਂ ਵੱਡੀ ਬਾਦਸ਼ਾਹਤ ਕੀ ਹੁੰਦੀ ਹੈ?
ਹੂੰ
ਤੁਸੀਂ ਪਾਰਟੀ ਦੇ ਇੰਚਾਰਜ ਹੋ, ਪੰਜਾਬ 'ਚ ਬੈਠੇ ਹੋ, ਹੁਕਮ ਲਾਉਂਦੇ ਹੋ ਕੇਵਲ। ਉਹ ਬੰਦਾ ਐਜੂਕੇਸ਼ਨ ਕਿਵੇਂ ਠੀਕ ਕਰ ਸਕਦਾ ਜਿਹੜਾ ਡਿਕਟੇਟਰ ਨੋਮਾ ਇਸ ਲੈਵਲ ਤੇ, ਉਹਨੂੰ ਬਣਾਤਾ ਐਜੂਕੇਸ਼ਨ ਠੀਕ ਕਰਤੀ, ਫਲਾਨਾ ਕਰਤਾ।
ਹੂੰ ਹੂੰ
ਤੁਸੀਂ ਆਪਣੇ ਬੰਦਿਆਂ ਨੂੰ ਨਹੀਂ ਮਿਲ ਰਿਹਾ। ਅਜੇ ਤਾਂ ਬਹੁਤ ਐਮਐਲਏ ਭਰੇ ਪੀਤੇ ਬੈਠੇ ਨੇ, ਉਹਨਾਂ ਨੂੰ ਅਜੇ ਇਹ ਨਹੀਂ ਸਮਝ ਦੁਬਾਰਾ ਤੁਹਾਨੂੰ ਟਿਕਟ ਨਹੀਂ ਮਿਲਣੀ ਬਹੁਤਿਆਂ ਨੂੰ।
ਬਿਲਕੁਲ।
ਐਤਕੀ ਵਾਲੀ ਐਮਐਲਏ ਸ਼ਿਪ ਕੋਈ ਖੋ ਨਹੀਂ ਸਕਦਾ। ਜੇ ਹੁਣ ਵੀ ਜੇ ਜਾਣਾ ਚਾਹੋ ਜਾ ਸਕਦੇ ਹੋ, ਐਡੀ ਕੋਈ ਪ੍ਰੋਬਲਮ ਨਹੀਂ, ਇੰਨਾ ਨਾ ਡਰੋ।
ਦਮ ਰੱਖੋ, ਦਮ ਦਿਖਾਉਣ ਜੇ। ਹੂੰ
ਜਿਹੜਾ ਮਿਲਿਆ ਹੋਇਆ ਤੁਹਾਡੇ ਕੋਲ ਇਹ ਕੁਝ ਨਹੀਂ, ਆਪਣੀ ਪਾਰਟੀ ਸੁਧਾਰਨ ਲਈ ਉਹ ਲੜੋ, ਬਾਕੀ ਨਾ ਜਾਓ।
ਹਾਂ
ਪਾਰਟੀ ਦੇ ਵਿੱਚ ਤਾਂ ਸਵਾਲ ਖੜੇ ਕਰੋ ਨਾ।
ਬਿਲਕੁਲ।
ਚੀਫ ਮਿਨਿਸਟਰ ਦੀ ਹਿੰਮਤ ਨਹੀਂ ਹੈ, ਚੀਫ ਮਿਨਿਸਟਰ ਅੱਜ ਤੱਕ 4-4 ਮਹੀਨੇ ਹੋ ਗਏ ਕਿਸੇ ਐਮਐਲਏ ਨੂੰ ਨਹੀਂ ਮਿਲ ਰਿਹਾ।
ਅਪਾਇੰਟਮੈਂਟ ਨਹੀਂ ਮਿਲ ਰਹੀ ਕਿਤੇ ਵੀ ਜਾ ਕੇ। ਸਧਾਰਨ ਬੰਦਾ ਛੱਡੋ, ਮੈਂ ਦਰਜਣਾ ਐਮਐਲਏ ਨਾਲ ਗੱਲ ਕਰਨ ਤੋਂ ਬਾਅਦ ਕਹਿ ਰਿਹਾ, ਬਾਕੀ ਤਾਂ ਗੱਲ ਛੱਡੋ, ਜਿਹੜੇ ਊਂ ਨਹੀਂ ਆ ਵੀ ਇੱਕ ਦੁੱਕਾ ਫਲਾਨਾ ਐਮਐਲਏ ਤੇ ਐਮਐਲਏ ਜੇ ਉਹ ਗੱਲ ਛੱਡ ਦਿਓ।
ਉੱਪਰੋਂ ਹੁਕਮ ਨਹੀਂ ਹੈ ਜੀ।
ਤੇ ਇਸ ਕਰਕੇ ਇੱਧਰ ਇਹ ਪਾਰਟੀ ਜਾ ਰਹੀ ਹੈ। ਅਜੇ 1.75 ਸਾਲ ਪਏ ਨੇ, ਜਦ ਚੇਅਰਮੈਨੀਆਂ ਛੋਟੀਆਂ ਛੋਟੀਆਂ ਦਾ ਲਾਲਚ ਬਿਲਕੁਲ ਟਲ ਗਿਆ ਤਾਂ ਨੇੜੇ ਜਾ ਕੇ ਜਿਹੜਾ ਫਲੱਡ ਆਉਣਾ ਨਾ ਦੂਜੀਆਂ ਪਾਰਟੀਆਂ ਦੇ ਟਿਕਟਾਂ ਦੇ ਠੁਕਰਾਏ ਬੰਦੇ, ਅਗਲੀਆਂ ਟਿਕਟਾਂ ਉਹਨਾਂ ਨੂੰ ਮਿਲਣੀਆਂ ਨੇ, ਆ ਨਵਿਆਂ ਚੋਂ ਕਿਸੇ ਨੂੰ ਨਹੀਂ ਮਿਲਣੀਆਂ, ਮੈਜੋਰਿਟੀ ਨੂੰ ਤੁਹਾਡੇ ਸਾਹਮਣੇ।
ਬਿਲਕੁਲ, ਮੌਜੂਦਾ ਚੋਂ ਤਾਂ ਕਹਿੰਦੇ ਕਿ 80% ਉੱਡ ਜਾਣੇ ਆ। ਪਰ ਸੇਖੋਂ ਸਾਹਿਬ, ਸਮਾਂ ਕਾਫੀ ਹੋ ਗਿਆ, ਮੈਂ ਫਿਰ ਵੀ ਤੁਹਾਡੇ ਤੋਂ ਟਿੱਪਣੀ ਚਾਹੁੰਦਾ ਕਿ ਫੁਲਕਾ ਹੋਰੀ ਵੀ ਇਸੇ 'ਚ ਸੀਗੇ, ਉਹ ਵੀ ਕਿਨਾਰੇ ਹੋਏ ਹੈਂ, ਖਹਿਰਾ ਆ ਕੇ ਚਲੇ ਗਏ। ਚਲੋ ਤੁਸੀਂ ਵੀ ਬੂਟੇ ਨੂੰ ਪਾਣੀ ਪੂਣੀ ਤਾਂ ਦਿੱਤਾ ਹੈ ਜੀ, ਇਹਨੂੰ ਖਾਸਾ ਸਿੰਜਣ ਦੇ ਵਿੱਚ ਤੁਸੀਂ ਤੁਹਾਡਾ, ਤੇ ਹੁਣ ਕਿਵੇਂ ਦੇਖਦੇ ਹੋ ਫਿਰ ਇਹ ਬਚੂਗਾ ਕਿ ਨਹੀਂ ਇਹ ਬੂਟਾ? ਸੇਖੋਂ ਸਾਹਿਬ ਆਵਾਜ਼।
ਸਾਡਾ ਜਿਹੜਾ ਸਲੋਗਨ ਸੀ ਨਾ ਆਲਟਰਨੇਟਿਵ ਰਾਜਨੀਤੀ ਦਾ, ਅਸੀਂ ਉਹਦੇ ਮਰੀਜ਼ ਸੀਗੇ। ਇੱਕ ਬਦਲਵੀਂ ਰਾਜਨੀਤੀ ਆ ਰਹੀ ਆ ਔਰ ਲੱਗਦਾ ਸੀ ਵੀ ਇਹ ਲੋਕ ਆਉਣਗੇ। ਔਰ ਸਾਡੇ ਬਹੁਤ ਸਾਰੇ ਸਾਥੀ ਤੁਸੀਂ ਦੇਖਿਆ ਆਪਸ ਜੋਗਿੰਦਰ ਸ਼ਾਂਤੀ ਹੋਣੀ, ਪ੍ਰਸ਼ਾਂਤ ਭੂਸ਼ਣ ਹੋਣੀ, ਐਡਮਿਰਲ ਆਨੰਦ ਕੁਮਾਰ ਸਾਡਾ, ਕਿਉਂਕਿ ਅਸੀਂ ਜੋਗਿੰਦਰ ਸਿੰਘ ਜਾਦਵ ਸੀ ਉਹਨਾਂ ਦੇ ਨਾਲ ਸੀਗਾ। ਬਹੁਤ ਵੱਡਾ ਰਿਸਪਾਂਸ ਮਿਲਿਆ ਸੀ, ਮੈਂ ਬਹੁਤ ਜ਼ਿੰਮੇਵਾਰੀ ਨਾਲ ਕਹਿ ਰਿਹਾ। ਜਦੋਂ ਇਹ ਪ੍ਰੋਸੈਸ ਬਹੁਤ ਵਧੀਆ ਸੀ, ਸਾਨੂੰ ਅਪੀਲ ਕੀਤਾ, ਅਪਲਾਈ ਕੀਤਾ ਜਾਊਗਾ, 9 ਹਲਕਿਆਂ ਦੇ ਵਿੱਚੋਂ 100-100 ਦੇ ਜਿਹੜੀਆਂ ਹੈਗੀਆਂ ਵਾ ਉਹ ਸਿਗਨੇਚਰ ਹੋਣਗੇ, ਉਹਨਾਂ ਨੂੰ ਇੰਟਰਵਿਊ ਕੀਤਾ ਜਾਊਗਾ। ਧਰਮਵੀਰ ਗਾਂਧੀ ਸਾਹਿਬ ਹੋਣੀ ਸੀ, ਸਾਧੂ ਸਿੰਘ ਹੋਣੀ ਸੀਗੇ, ਹੋਰ ਬਹੁਤ ਸਾਰੇ ਸੀਗੇ, ਸਾਰਿਆਂ ਨੂੰ ਕੀਤਾ। ਪਰ ਸਭ ਤੋਂ ਤੁਸੀਂ ਇੱਕ ਇੰਟਰਸਟਿੰਗ ਗੱਲ ਦੇਖੋ, ਸਾਨੂੰ ਕੈਂਡੀਡੇਟ ਨਹੀਂ ਸੀ ਮਿਲਦੇ ਕਈ ਵਾਰੀ। ਸਾਡੇ ਡਾਕਟਰ ਦਲਜੀਤ ਸਿੰਘ ਸੀ, ਅੱਖਾਂ ਵਾਲੇ ਵਰਲਡ ਸਪੈਸ਼ਲਿਸਟ ਸੀਗੇ। ਅਸੀਂ ਉਹਨਾਂ ਨੂੰ ਕਿਸੇ ਬੇਨਤੀ ਕੀਤੀ, ਉਹ ਮੰਨ ਗਏ। ਤੇ ਮੈਂ ਉਦੋਂ ਅੰਮ੍ਰਿਤਸਰ ਸੀਗਾ ਤੇ ਮੈਨੂੰ ਫੋਨ ਆਇਆ ਕਿ ਕਹਿੰਦੇ ਇੰਟਰਵਿਊ ਕਦੋਂ ਲੈਣੀ ਆ? ਮੈਂ ਕਿਹਾ ਜੀ ਤੁਸੀਂ ਕੀ ਗੱਲਾਂ ਕਰਦੇ ਜੋ? ਨਾ ਨਾ ਨਾ, ਕਹਿੰਦੇ ਤੂੰ ਕਾਕਾ। ਮੈਂ ਕਿਹਾ ਇਹ ਉੱਥੇ ਚੱਲੋ ਜਿੱਥੇ ਗੜੇ ਰੋਡ ਦੇ ਉੱਤੇ ਇੱਕ ਛੋਟਾ ਜਿਹਾ ਕਮਰਾ ਦਫ਼ਤਰ ਹੁੰਦਾ ਸੀਗਾ, ਇਹ ਨਹੀਂ ਗੱਲ ਬਣਨੀ, ਤੂੰ ਪਹੁੰਚ। ਮੈਂ ਕਿਹਾ ਜੀ ਮੈਂ 5 ਵਜੇ ਮੇਰੀਆਂ ਕਲਾਸਾਂ ਖਤਮ ਹੋਣੀਆਂ ਸਰਦੀਆਂ ਦੇ ਦਿਨਾਂ, ਕਹਿੰਦਾ ਤੂੰ 6 ਵਜੇ ਪਹੁੰਚ, 7 ਵਜੇ ਮੈਂ ਪਹੁੰਚਾ ਹੋਊਂਗਾ। ਅਸੀਂ ਪਹੁੰਚੇ, ਡਾਕਟਰ ਦਲਜੀਤ ਸਿੰਘ, ਹਾਂ ਦੱਸੋ ਜੀ, ਪੁੱਛੋ ਸਵਾਲ ਕੀ ਪੁੱਛਣਾ। ਇਹੋ ਜਿਹੇ ਬੰਦੇ ਸੀਗੇ। ਇਹਨਾਂ ਪਾਰਟੀ ਨੂੰ ਬੰਦਾ ਨਹੀਂ ਸੀ ਮਿਲ ਰਿਹਾ ਕੋਈ। ਔਰ ਤੁਸੀਂ ਦੇਖੋ ਡਿਸਪਲਿਨਰੀ ਕਮੇਟੀ ਦੇ ਉਹਨਾਂ ਨੂੰ ਚੇਅਰਮੈਨ ਬਣਿਆ, ਔਰ ਜਿਸ ਉਹ ਦਰਵੇਸ਼ ਬੰਦੇ ਨੂੰ ਇਹਨਾਂ ਨੇ ਉਹਦੇ ਵਿੱਚੋਂ ਜਿਹੜਾ ਸੀ ਉਹਨੂੰ ਤੋਰਿਆ। ਹੋਰ ਬਹੁਤ ਸਾਰੇ ਮਤਲਬ ਐਗਜ਼ਾਮਪਲ ਬਹੁਤ ਦਿੱਤੀਆਂ ਜਾ ਸਕਦੀਆਂ। ਪੁਆਇੰਟ ਇਹ ਸੀਗਾ ਕਿ ਇੰਨਾ ਵੱਡਾ ਲੋਕਾਂ ਦਾ ਜੋਸ਼ ਸੀਗਾ। 2014 ਦੇ ਵਿੱਚ 465 ਸੀਟਾਂ ਲੜੀਆਂ ਸੀਗੀਆਂ ਇਹਨਾਂ ਨੇ, 4 ਸੀਟਾਂ ਪੰਜਾਬ ਦੇ ਵਿੱਚ ਜਿੱਤੀਆਂ, ਰਿਕਾਰਡ ਬਣਾਇਆ ਸੀਗਾ। ਇਹਦੇ ਪੈਰਲਲ ਇਮਰਾਨ ਖਾਨ ਮਰਜ ਹੋ ਰਿਹਾ ਸੀ ਪਾਕਿਸਤਾਨ ਦੇ ਵਿੱਚ, ਉਹ ਬਿਲਕੁਲ ਬੁਰੀ ਤਰ੍ਹਾਂ ਹਾਰ ਗਿਆ। ਸਾਨੂੰ ਲਮਜ਼ ਯੂਨੀਵਰਸਿਟੀ ਲਾਹੌਰ ਦੇ ਵਿੱਚ ਉਹਨਾਂ ਨੇ ਇਨਵਾਈਟ ਕਰਕੇ ਇਲੈਕਸ਼ਨਸ ਦੇ ਉੱਤੇ ਇੱਕ ਸੈਮੀਨਾਰ ਕੀਤਾ ਔਰ ਸਪੈਸ਼ਲ ਇਨਵੀਟੇਸ਼ਨ ਆਇਆ। ਮੈਂ ਉੱਥੇ ਪੇਪਰ ਪੜ੍ਹਿਆ, ਨਜ਼ਮ ਸੇਠੀ ਨੇ ਸਾਹਿਬ ਜਿਹੜੇ ਸੀ ਉਹਨਾਂ ਨੇ ਉਹ ਚੇਅਰ ਕੀਤਾ ਸੀਗਾ। ਉਹ ਸੈਸ਼ਨ ਦੇ ਵਿੱਚ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟ ਤੇ ਹੋਰ ਬਹੁਤ ਵੱਡਾ ਸ਼ਹਿਰ, ਉਹ ਪੰਜਾਬ ਤੇ ਇਸ ਪੰਜਾਬ 'ਚ ਕੀ ਫਰਕ ਵਾ, ਉਹ ਪੰਜਾਬ ਇਦਾਂ ਕਿਉਂ ਰਿਸਪੌਂਡ ਕਰਦਾ, ਸਾਡਾ ਨਹੀਂ ਕਰਦਾ, ਭਾਵੇਂ ਕਿ ਬਾਅਦ ਦੇ ਵਿੱਚ ਉਹਦਾ ਇੰਨਾ ਜੋਸ਼ ਸੀਗਾ। ਔਰ ਉਹ ਜੋਸ਼ ਅਸੀਂ ਵੀ ਬਹਿ ਕਿ ਨਹੀਂ ਯਾਰ, ਜੇ ਕੋਈ ਬਦਲਦਾ ਹੈ, ਜੇ ਰਾਜਨੀਤੀ ਬਦਲ ਕੇ ਆਉਂਦੀ, ਸਾਡਾ ਆਪਣਾ ਇੰਟਰਸਟ ਨਹੀਂ ਹੈਗਾ, ਤੇ ਲੋਕ ਤੁਰਦੇ ਸੀਗੇ। ਹਰ ਵਿਚਾਰਧਾਰਾ ਦੇ ਲੋਕ ਇਸ ਪਾਸੇ ਲਾਏ ਸੀਗੇ। ਜੇ ਲੈਫਟ ਆਏ ਆ, ਅਲਟਰਾ ਲੈਫਟ ਆਏ ਆ, ਤੇ ਆਰਐਸਐਸ ਵੀ ਆਈ ਆ, congress ਵੀ ਆਈ ਆ, ਦੂਸਰੇ ਵੀ ਆਏ, ਤੀਸਰੇ ਵੀ ਆਏ। ਅੰਦਾਜ਼ਾ ਨਹੀਂ ਲਾ ਸਕਦੇ ਕਿ ਕਿੰਨੀ ਗਰਾਊਂਡ ਸਵੈਲਿੰਗ ਸੀ। ਕੰਮ ਤਾਂ ਜ਼ਿਆਦਾ ਸੁਮੇਲ ਸਿੰਘ ਸਿੱਧੂ ਹੁਣਾਂ ਨੇ, ਮਨਜੀਤ ਸਿੰਘ ਹੁਣੀ ਉਹ ਜ਼ਿਆਦਾ, ਕਿਉਂਕਿ ਉਸ ਸਮੇਂ ਸੀਗੇ, ਅਸੀਂ ਤਾਂ ਐਵੇਂ ਜਿੱਦਾਂ ਕਰਿੰਦੇ ਹੁੰਦੇ ਇਹਨਾਂ ਦੇ ਕਰਿੰਦੇ ਸੀਗੇ, ਗੱਲਬਾਤ ਕਰੀਦੀ ਸੀ ਲੋਕਾਂ ਨਾਲ। ਬੜਾ ਲੱਗਦਾ ਸੀ ਵੀ ਅਸੀਂ ਕੋਈ ਜਿੱਦਾਂ ਨਾ ਤੁਹਾਨੂੰ ਹੁੰਦਾ ਆਸ ਵੀ ਯਾਰ ਇਹ ਤੇ ਬਦਲ ਜਾਊਗਾ। ਪੰਜਾਬ ਨੇ ਰਿਸਪੌਂਸ ਬਹੁਤ ਵਧੀਆ ਦਿੱਤਾ। ਪਰ ਪੰਜਾਬ, ਕਿਉਂਕਿ ਪੰਜਾਬ ਦਾ ਹਿਸਟੋਰਿਕ ਕੰਟੈਕਸਟ ਵੀ ਹੈਗਾ, ਇਥੋਸ ਵੀ ਹੈਗੀ ਆ, ਇਹਨਾਂ ਕੋਲ ਸੰਭਾਲਿਆ ਨਹੀਂ ਗਿਆ। ਭਗਵੰਤ ਮਾਨ ਕਿਸੇ ਖਾਤੇ 'ਚ ਨਹੀਂ ਸੀ। ਮੈਂ ਪਰਸਨਲ ਗੱਲ ਨਹੀਂ ਕਹਿਣਾ ਚਾਹੁੰਦਾ, ਮੈਂ ਸਿਸੋਦੀਆ ਸਾਹਿਬ ਨੂੰ ਸਿਰਫ 15 ਮਿੰਟ ਮਿਲਿਆ ਸੀਗਾ, ਕਿਉਂਕਿ ਇੱਥੋਂ ਜਿਹੜੇ ਕੈਂਡੀਡੇਟ ਜਿੱਤਦੇ ਸੀ ਅਸੀਂ ਨਾਂ ਭੇਜਦੇ ਸੀਗੇ, ਉਹਨਾਂ ਨੂੰ ਮਿਲਾਉਂਦੇ ਸੀ। ਧਰਮਵੀਰ ਗਾਂਧੀ ਸਾਹਿਬ ਨੂੰ ਕਦੇ ਤੁਸੀਂ ਕਰਕੇ ਦੇਖ ਲਿਓ, ਉਹ ਨਾਲ ਗਏ ਸੀ, ਹੋਰ ਬਹੁਤ ਸਾਰੇ ਲੋਕ, ਅਸਦਵਾ ਸਾਹਿਬ ਨਾਲ ਬੈਠੇ ਸੀਗੇ। ਆਇਆ ਜੀ 15 ਮਿੰਟ ਹੈਗੇ, 15 ਮਿੰਟ ਵੀ ਐਕਸਪਲੇਨ ਕੀਜੀਏ। ਮੈਂ ਕਿਹਾ ਜੀ we are not your bonded labour. ਉੱਥੇ ਲੋਕੀ ਬਿਨਾਂ ਪੈਸਿਆਂ ਤੋਂ ਠੰਡ ਦੇ ਵਿੱਚ ਕੋਈ ਰਜਾਈ ਨਹੀਂ ਹੁੰਦੀ ਹੈ, ਕਮਰੇ 4-4 5 ਬੰਦੇ ਰਹਿ ਰਹੇ ਆ, ਬੰਦੇ ਲੱਭਣ ਡਏ ਆ, ਮੇਰੇ ਪਾਸ 15 ਮਿੰਟ ਹੈ, ਉਸਕੇ ਬਾਅਦ ਬਤਾਈਏ ਆਪ ਕਿਆ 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 ਹੈ। ਤੋ ਮੈਂ ਤੇ ਦੇਖਿਆ ਵੀ ਇਹ ਬਹੁਤਾ ਲੰਮਾ ਸਮਾਂ ਸਾਨੂੰ ਹਜਮ ਨਹੀਂ ਹੋਣਾ। ਇਹ ਰਿਸਪੌਂਸ ਮੇਰਾ ਇੱਕ ਐਨਕਾਊਂਟਰ ਹੋਇਆ, ਕਿਉਂਕਿ ਮੈਂ ਇਹਨਾਂ ਨੂੰ ਇੰਟਰੋਡਿਊਸ ਕਰਨ ਦਾ ਜ਼ਿੰਮੇਵਾਰੀ ਮੈਨੂੰ ਦਿੱਤੀ ਗਈ ਸੀ। ਜਿਹੜੀ ਤੁਸੀਂ ਪਰਸਨਲ ਗੱਲ ਪੁੱਛ ਲਈ, ਮੈਂ ਕਰਨਾ ਨਹੀਂ ਸੀ ਚਾਹੁੰਦਾ। ਅਸੀਂ ਉਦੋਂ ਦੇਖਿਆ ਸਾਨੂੰ ਇਹ ਸੀਗਾ ਵੀ ਯਾਰ ਬਦਲ ਰਿਹਾ ਹੈ, ਤਸਵੀਰ ਬਦਲ ਰਹੀ ਹੈ, ਦੇਸ਼ ਬਦਲਣਾ ਚਾਹੁੰਦਾ ਵਾ, ਪੰਜਾਬ ਬਦਲਣਾ ਚਾਹੁੰਦਾ।
ਹਾਂ, ਨਹੀਂ ਨਹੀਂ
ਪੰਜਾਬ ਕ੍ਰਾਈਸਿਸ ਸੀਗਾ ਉਸ ਸਮੇਂ ਦੇ ਵਿੱਚ, ਅਕਾਲੀ ਦਲ ਦਾ 10 ਸਾਲ ਦਾ ਜਿਹੜਾ ਆਪਾਂ ਮੈਂ ਤਾਂ ਸੰਤਾਪ ਹੀ ਕਹੂੰਗਾ, ਉਹ ਭੁਗਤ ਰਿਹਾ ਸੀਗਾ ਤੇ ਜਾਂ ਕੁਝ ਭੁਗਤ ਚੁੱਕਾ ਸੀਗਾ। ਬਹੁਤ ਵੱਡਾ ਰਿਸਪੌਂਸ ਮਿਲਿਆ। ਪਰ ਇਹ ਜਿਹੜਾ ਦਿੱਲੀ ਦਰਬਾਰ ਆ, ਮੈਂ ਫੇਰ ਕਹੂੰਗਾ ਮਾਰਜਨਲਾਈਜ਼ ਕੀਤਾ ਗਿਆ ਕਿਸ ਤਰੀਕੇ ਨਾਲ।
ਜੀ,
ਠਾਕਰ ਜਿਹੜੇ ਆਏ ਉੱਥੋਂ, ਦੁਰਗੇਸ਼ ਪਾਠਕ, ਇਹਨਾਂ ਦਾ ਪੰਜਾਬ ਨਾਲ ਕੋਈ ਸੰਬੰਧ ਨਹੀਂ ਹੈ।
ਸੰਬੰਧ ਨਹੀਂ ਗਾ, ਤਸਵੀਰ ਵੀ ਨਹੀਂ ਸਮਝਦੇ ਪੰਜਾਬ ਦੀ।
ਪੰਜਾਬੀ ਦੁਨੀਆ 'ਚ ਤੁਸੀਂ ਕਿੱਥੇ ਜਿੰਨਾ ਸਰ, ਜਿੰਨਾ ਡਾਇਸਪੋਰਾ ਇੱਥੇ ਚੀਕਾਂ ਮਾਰਦਾ, ਜੋ ਠੱਗੀਆਂ ਇੱਥੋਂ ਮਾਰ ਕੇ ਗਏ ਆ, ਲੋਕਾਂ ਨੇ ਆਪਣੀ ਕਮਾਈ ਦੇ ਵਿੱਚੋਂ 100 100, 50 50, 2 2, 3 300 ਡਾਲਰ ਦੇ ਕੇ ਇਹਨਾਂ ਨੂੰ ਇੱਥੇ ਇਹਨਾਂ ਦੀ ਬਹੁਤ ਵੱਡੀ ਆਓ ਭਗਤ ਕੀਤੀ, ਰਿਸਪੈਕਟ ਕੀਤੀ।
ਬਿਲਕੁਲ
ਇਹ ਧੋਖਾ ਵੈਸੇ ਬੇਸਿਕਲੀ ਪੰਜਾਬ ਦੇ ਅਵਾਮ ਦੇ ਨਾਲ ਹੋਇਆ, ਪੰਜਾਬ ਦੀ ਰੂਹ ਦੇ ਨਾਲ ਹੋਇਆ। ਪੰਜਾਬ ਕੋ ਬਹੁਤ ਵੱਡਾ ਇੱਕ ਮੌਕਾ ਸੀਗਾ। ਅੱਜ ਪੰਜਾਬ ਬਦਲਿਆ ਪੰਜਾਬ ਹੁੰਦਾ। ਅੱਜ ਪੰਜਾਬ, ਜਿੱਦਾਂ ਆਪਾਂ ਕਿਸਾਨਾਂ ਦੀ ਗੱਲ ਕਰਦੇ ਹਾਂ, ਕਿਸਾਨ ਨਹੀਂ, ਉਹ ਪੋਲੀਟੀਕਲ ਲੀਡਰਸ਼ਿਪ ਦੇ ਵਿੱਚ ਵੀ ਉਹਨੇ ਲੀਡ ਲਈ ਹੁੰਦੀ, ਕਿਉਂਕਿ ਪੰਜਾਬ ਦਾ ਇਤਿਹਾਸ ਰਿਹਾ, ਚਾਹੇ ਉਹ ਪੁਰਾਣੇ ਸਮੇਂ ਸੀ ਜਾਂ ਆਜ਼ਾਦੀ ਤੋਂ ਪਹਿਲਾਂ ਸੀ ਜਾਂ ਦੂਸਰਾ ਸੀ। ਇਹਨਾਂ ਨੇ ਆਣ ਕੇ ਫਿਰ ਦੁਬਾਰਾ ਉਸੇ ਗੱਲ ਉਹੀ ਹੈਗੀ, ਇਹ ਵਿਚਾਰਧਾਰਾ ਦੀ ਗੱਲ ਨਹੀਂ ਕਰਦੇ, ਵਿਚਾਰ ਡਰ ਲੱਗਦਾ ਇਹਨਾਂ ਨੂੰ, ਇਹਨਾਂ ਦੇ ਲੋਕਲ ਲੀਡਰਾਂ ਨੂੰ ਕਹਿੰਦੇ ਕੋਈ ਵਿਚਾਰਧਾਰਾ ਦੇ ਤੁਹਾਡੇ ਦਿਮਾਗ ਤੇ ਭਾਰ ਪਾਉਣਾ ਚਾਹੁੰਦਾ ਵਾ, ਇਹ ਬੌਂਡਡ ਲੇਬਰ ਚਾਹੁੰਦੇ ਆ।
ਬਸ ਬਸ ਬਿਲਕੁਲ।
ਇਹ ਯੈਸ ਮੈਨ ਚਾਹੁੰਦੇ ਆ। ਕੋਈ ਵੀ ਪਾਰਟੀ ਸਟਰਕਚਰ ਜਿੰਨਾ ਚਿਰ ਉਹ 'ਚ ਬਹਿਸ ਨਹੀਂ ਹੁੰਦੀ, ਕੁਐਸਚਨ ਨਹੀਂ, ਇਹ ਫਿਰ ਘਰ ਨਹੀਂ ਚੱਲਦੇ। ਬਿਨਾਂ ਕੁਐਸਚਨਿੰਗ ਦੇ ਉੱਤੋਂ ਤੁਸੀਂ ਬਹੁਤ ਲੰਮੇ ਸਮੇਂ ਤੱਕ ਆਪਣੇ ਘਰ ਨੂੰ ਇਕੱਠਾ ਨਹੀਂ ਰੱਖ ਸਕਦੇ। ਇਹਦੇ ਵਿੱਚ ਉੱਤੋਂ ਆਰਡਰ ਆਉਂਦਾ ਵਾ, ਪਾਵਰ ਦੀ ਸੈਂਟਰਲਾਈਜੇਸ਼ਨ ਆ, ਤੇ ਜਿਹੜੀ ਦਹਿਸ਼ਤ ਵਾ, ਡਰ ਵਾ, ਉਹਦੀ ਡੀਸੈਂਟਰਲਾਈਜੇਸ਼ਨ ਆ। ਐਮਐਲਏ ਦੀ ਕੀ ਵਕਤ ਹੈਗੀ ਆ? ਟੈਲੀਫੋਨ ਉਹਨਾਂ ਨੂੰ ਬਦਲਨੇ ਪਏ, ਉਹਨਾਂ ਨੂੰ ਤੁਹਾਡੇ ਨਾਲ ਗੱਲ ਨਹੀਂ ਕਰ ਸਕਦੇ। ਕੋਈ ਹੈਗਾ ਪੋਲੀਟੀਕਲ ਐਕਟਿਵਿਸਟ ਇਹਨਾਂ ਦਾ ਐਮਐਲਏ ਜਿਹੜਾ ਹੁੰਦਾ ਉਹਨੂੰ ਕਿਸ ਤਰੀਕੇ ਨਾਲ ਕਰਦੇ?
ਜੀ
ਦੂਸਰੀ ਗੱਲ ਹੈ, ਜਿਸ ਵਿਚਾਰਧਾਰਾ ਦੀ ਇਹ ਗੱਲ ਕਰਦੇ ਸੀ ਉਹਨੂੰ ਤਾਂ ਛੱਡੋ ਤੁਸੀਂ, ਬੇਮਰਿਆਦੇ ਲੋਕਾਂ ਨੂੰ ਆਪਣੀ ਪਾਰਟੀ 'ਚ ਸਿਰਫ ਇਲੈਕਸ਼ਨ ਜਿੱਤਣ ਵਾਸਤੇ ਲਿਆਂਦਾ ਗਿਆ।
ਜੀ
ਜਦੋਂ ਇਹ ਆਈਡੀਆ ਆਇਆ ਸੀ ਉਹ ਤਾਂ ਇਲੈਕਸ਼ਨ ਜਿੱਤਣਾ ਸੀ। ਇਲੈਕਸ਼ਨ ਜਿੱਤਣਾ ਇੱਕ ਕੰਮ ਹੈਗਾ, ਇੱਕ ਛੋਟੀ ਜਿਹੀ ਗੱਲ ਹੈਗੀ ਪੋਲੀਟੀਕਲ ਪ੍ਰੋਸੈਸ ਦੇ ਵਿੱਚ। ਤੁਸੀਂ ਰਾਏ ਆਮਾ ਤਿਆਰ ਕਰਨੀ, ਏਜੰਡਾ ਤਿਆਰ ਕਰਨਾ, ਉਹ ਜ਼ਿਆਦਾ ਇੰਪੋਰਟੈਂਟ ਸੀ। ਬੇਸਿਕਲੀ ਇਹ ਪਾਰਟੀ ਦਾ ਜਿਹੜਾ ਸੀ, ਇਹ ਉਹ ਏਜੰਡਾ ਤਿਆਰ ਕੀਤਾ ਜਾਵੇ ਜਿਹੜਾ ਏਜੰਡਾ ਲੋਕਾਂ ਦਾ ਹੋਵੇ ਔਰ ਲੋਕਾਂ ਨੂੰ ਫਸਟ ਪਰਸਨ ਚ ਲਿਆ ਜਾਵੇ, ਜਿਹਦੀ ਵਜ੍ਹਾ ਕਰਕੇ ਸਾਰੇ ਲੋਕ ਤੁਸੀਂ ਅਸੀਂ ਵੀ ਲੱਗਦਾ ਸੀ ਵੀ ਨਹੀਂ ਯਾਰ ਥੋੜਾ ਜਿਹਾ ਕੀਤਾ ਜਾਵੇ, ਥੋੜਾ ਪਾਇਆ ਜਾਵੇ, ਪਰ ਬਾਅਦ ਦੇ ਵਿੱਚ ਇਹ ਖਤਮ ਹੋ ਜਾਣਾ, ਇਹ ਚੱਲਣੀ ਨਹੀਂ। ਜੇ ਮੈਂ ਹੁਣ ਜ਼ਿੰਮੇਵਾਰੀ ਨਾਲ ਗੱਲ ਕਹਿਣਾ, ਇਹ ਸਟਰਕਚਰ ਨਹੀਂ ਹੈ, ਢਾਂਚਾ ਨਹੀਂ ਹੈ, ਵਿਚਾਰਧਾਰਾ ਨਹੀਂ ਹੈ। ਮੈਂ ਅਸਮ ਗਣ ਸੰਗਰਾਮ ਪਰਿਸ਼ਦ ਦੀ ਗੱਲ ਦਿੰਦਾ, 85 ਦੇ ਵਿੱਚ ਕਿੱਦਾਂ ਉਹ ਤਗੜੀ ਇਮਰਜ ਹੋਈ ਸੀਗੀ। ਪੰਜਾਬ ਦੇ ਲੋਕ ਪਿਆਰ ਵੀ ਬਹੁਤ ਕਰਦੇ ਆ, ਸਿਰੇ ਤੇ ਚੁੱਕਦੇ ਵੀ ਬਹੁਤ ਹੈਗੇ ਆ, ਪਰ ਜਦੋਂ ਉਹ ਲਾਹੁੰਦੇ ਆ, ਹਾਂ ਇੱਕ ਗੱਲ ਜ਼ਰੂਰ ਹੈਗੀ ਆ, ਇਹਨਾਂ ਦਾ ਐਡਵਾਂਟੇਜ ਜਿਹੜਾ ਹੈਗਾ ਉਹ ਬਾਈ ਡਿਫਾਲਟ ਆ ਕਿ ਦੂਸਰੀਆਂ ਪਾਰਟੀਆਂ ਦੇ ਲੀਡਰ ਕਿੱਦਾਂ ਬਿਹੇਵ ਕਰਦੇ ਆ। ਅਜੇ ਇਹਨਾਂ ਕੋਲ ਸਪੇਸ ਹੈਗੀ ਆ, ਕਿਉਂਕਿ ਜੇ ਉਹ ਖਾਨਦਾਨੀ ਰਾਜਨੀਤੀ ਵਾਲੇ ਪਾਸੇ ਚੱਲਣਗੇ ਜਾਂ ਉਹੀ ਦਬੰਗ ਬੰਦੇ ਫਿਰ ਅੱਗੇ ਲੈ ਕੇ ਆਉਣਗੇ ਜਿਹੜੀਆਂ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ, ਲੋਕਾਂ ਦੀਆਂ ਨਜ਼ਰਾਂ 'ਚ ਦਾਗੀ ਆ, ਉਹ ਕਾਨੂੰਨ ਦੀਆਂ ਨਜ਼ਰਾਂ 'ਚ ਦਾਗੀ ਨਹੀਂ ਹੋ ਸਕਦੇ ਜਾਂ ਹੋਰ ਨਹੀਂ ਹੋ ਸਕਦੇ। ਫਿਰ ਇਹਨਾਂ ਦਾ ਐਡਵਾਂਟੇਜ ਆ, ਕਿਉਂਕਿ ਇਹਨਾਂ ਨੇ ਸਾਰੀ ਕਲਾਸ ਬਦਲ ਦੇਣੀ ਆ, ਉੱਥੇ ਪੰਜਾਬੀ ਕਿੱਦਾਂ ਰਿਸਪੌਂਡ ਕਰਨਗੇ, ਇਸ ਕਰਕੇ ਉਹ ਵੱਡਾ ਸਵਾਲ।
ਜੀ। ਦੇਖੋ ਸਾਹਿਬ, ਇਹ ਚਰਚਾ ਮੈਨੂੰ ਲੱਗਦਾ ਗੰਭੀਰ ਵੀ ਹੈ ਤੇ ਅਜੇ ਬਹੁਤ ਥੋੜੀ ਜਿਹੀ ਪੂਣੀ ਕੱਤੀ ਆ ਤੁਸੀਂ, ਖਾਸੀਆਂ ਪੂਣੀਆਂ ਕੱਤਣੀਆਂ ਰਹਿੰਦੀਆਂ ਅਜੇ ਤਾਂ। ਮੈਨੂੰ ਲੱਗਦਾ ਕਿ ਇਹਦੇ ਤੇ ਵਿਸਤਾਰ ਚਰਚਾ ਹੋਣੀ ਚਾਹੀਦੀ, ਇੱਕ ਦਿਨ ਚਰਖੇ ਡਾਹ ਕੇ ਬੈਠਾਂਗੇ, ਫਿਰ ਪੂਰੀਆਂ ਕੱਤਾਂਗੇ ਚੰਗੀ ਤਰ੍ਹਾਂ। ਸੋ ਚਲੋ, ਮੈਂ ਧੰਨਵਾਦ ਕਰਦਾ, ਸਮੇਂ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਮੈਂ ਇਹਨੂੰ ਇੱਥੇ ਹੀ ਰੋਕਦਾ ਜੀ, ਫਿਰ ਪਰਤਾਂਗੇ। ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।